ਹਾਏ ਹਾਏ, ਮੈਨੂੰ ਤਾਂ ਟੈਨਸ਼ਨ ਲੱਗ ਰਹੀ ਐ। ਅੱਜ ਭਰਨੀ ਐ ਕਿਸ਼ਤ, ਅੱਜ 6 ਤਰੀਕ ਆ। ਹੈਂ, ਮੈਂ ਤਾਂ ਕੱਦੂ ਨੂੰ ਕਹਿਨੀ ਆ ਜਿਵੇਂ ਮਰਜ਼ੀ ਕਰ, ਕਿਤੋਂ ਮਰਜ਼ੀ ਕਰ, ਜਦੋਂ ਹੁਣ ਤੇਰੇ ਨਾਲ ਯਾਰੀ ਲਾਈ ਆ ਤਾਂ ਹੁਣ ਪੂਰ ਵੀ ਨਿਭਾ। ਮੇਰਾ ਤਾਂ 3000 ਰੁਪਏ ਕਿਸ਼ਤ ਦਾ ਅੜਿਆ ਖੜਿਆ। ਭਾਈ ਦਾ ਯਾਰ ਮੇਰਾ ਫੋਨ ਵੀ ਨਹੀਂ ਚੱਕਦਾ। ਮੈਂ ਤਾਂ ਗੁੱਸੇ 'ਚ ਫੋਨ ਵੀ ਘਰੀ ਸਿੱਟਿਆ ਈ। ਹੈ ਪਤਾ ਨਹੀਂ ਕਿੱਥੇ, ਮੈਨੂੰ ਲੱਗਦਾ ਨਹੀਂ ਫਿਰਦਾ। ਵੇ ਕੱਦੂਆ।
ਉਹ ਕੌਣ ਆ ਭਾਈ?
ਭਾਈ ਦੇ ਲੱਗਦਾ, ਮੈਂ ਤੇਰੀ ਹੁਣ ਭਾਈ ਲੱਗਦੀ ਆ।
ਕਿਵੇਂ ਹੈਗੀ?
ਠੀਕ ਆਂਗੀ, ਪਰ ਉਹ ਨਾ ਪਹਿਲਾਂ ਐ ਦੱਸ ਵੇ, ਫੋਨ ਕਾਹਤੋਂ ਨਹੀਂ ਚੱਕਦਾ ਮੇਰਾ?
ਕਿਉਂ? ਉਹ ਸਾਰਾ ਦਿਨ ਮੱਚਦੀ ਦੀ ਮੱਚਦੀ। ਫੋਨ ਹੁਣ ਤੇ ਕੰਮ ਧੰਦਾ ਕਰੀ ਨੇ ਖੇਤ, ਫੋਨ ਪਰੇ ਧਰਿਆ ਪਿਆ।
ਪਰੇ ਧਰਿਆ ਪਿਆ, ਤੈਨੂੰ ਐ ਪਤਾ ਵੀ 6 ਤਰੀਕ ਅੱਜ ਕਿਸ਼ਤ ਭਰਨੀ ਹੈ 3000 ਰੁਪਏ ਮਸ਼ੀਨ ਦੀ?
ਮਸੀਕ ਭੈਣ ਦੇ ਜਾਂ ਤਾਂ ਹੁਣ ਮੌਕੇ ਤੇ ਹੁਣ ਹੈ ਨਹੀਂ ਫਿਰ, ਕੱਲ ਦੱਸਣਾ ਸੀ ਮੈਨੂੰ।
ਵੇ ਤੈਨੂੰ ਸਾਰਾ ਪਤਾ, ਅੱਗੇ ਵੀ ਕਿਸ਼ਤਾਂ ਤੈਂ ਭਰੀਆਂ ਨੇ।
ਕਿਸ਼ਤਾਂ ਤਾਂ ਮੈਂ ਭਰੀਆਂ ਫਿਰ ਹੁਣ ਮੈਂ ਭੈਣ ਮਸ਼ੀਨ ਮੈਂ ਵਰਤਾਂ ਤੇਰੀ।
ਮੈਂ ਵਰਤਦਾ ਤੇਰੀ, ਹੋਰ ਕੌਣ ਵਰਤਦਾਗਾ?
ਓਏ ਆ ਜਾ, ਮੇਰੀ ਗੱਲ ਸੁਣ, ਕਿਉਂ ਉਹ ਕਰਦੇ ਤੂੰ?
ਮੈਂ ਵਰਤ ਲਈ ਤੈਂ ਵਰਤ ਲਈ, ਇੱਕੋ ਹੀ ਗੱਲ ਆ। ਨਾ ਜਾਰੀ ਲਾਉਣ ਵੇਲੇ ਤਾਂ ਤੂੰ ਕਹਿੰਦਾ ਸੀ ਮੈਂ ਤੇਰੇ ਹਰੇ ਕੰਮ 'ਚ ਕੰਮ ਆਇਆ ਕਰੂੰਗਾ।
ਓਏ ਮੇਰੀ ਤੇ ਕੰਮ ਤੇਰੇ ਪਹਿਲਾਂ ਕਿਸ਼ਤਾਂ ਭਰੀਆਂ ਨਹੀਂ ਬੋਲ।
ਫੇਰ ਅੱਜ ਤੂੰ ਮੈਨੂੰ ਕਿਵੇਂ ਕਹਤਾ ਮੈਂ ਵਰਤਦਾ ਤੇਰੀ ਮਸ਼ੀਨ? ਨਾ ਇਹ ਗੱਲ ਕਹਿੰਦਾ ਤੂੰ ਚੰਗਾ ਲੱਗਦਾ।
ਓਏ ਐ ਨੀ ਫਿਰ। ਫਿਰ ਤੂੰ ਹੁਣ ਜਮਾ ਆਈ ਅੱਗ ਵਾਂਗੂ, ਅੱਗ ਤੇ ਡੂਲੇ ਵਾਂਗੂ ਮੱਚਦੀ ਮਚਾਉਂਦੀ।
ਮੱਚਦੀ ਮਚਾਉਂਦੀ, ਧੁੱਪ 'ਚ ਮੇਰਾ ਗੇੜਾ ਲਵਾਤਾ, ਸਿਖਰ ਦੁਪਹਿਰਾ ਹੋਇਆ ਪਿਆ।
ਉਹ ਮੇਰੀ ਗੱਲ ਸੁਣ ਲਾ, ਫੋਨ ਤਾਂ ਮੇਰਾ ਧਰਿਆ ਪਿਆ ਸੀ ਪਰੇ, ਮੁੜ ਕੇ ਮੈਂ ਕਿਹਾ ਖਰਾਬ ਨਾ ਹੋ ਜੇ, ਪਹਿਲਾਂ ਖਰਾਬ ਕਰ ਲਏ ਦੋ ਤਿੰਨ ਮੈਂ।
ਆਏ ਨਾ ਕਰਿਆ ਕਰ ਤੂੰ, ਆਏ ਵਾਰੀ ਐਂ ਕਰਦਾ ਹੁੰਨਾ, ਗਰਾਰੀ ਜੀ ਡਾ ਲੈਣਾ।
ਉਹ ਚੱਲ ਫਿਰ ਹੁਣ, ਚੱਲ ਫਿਰ ਤੂੰ ਹੁਣ ਗਰਮ ਨਾ ਹੋ, ਬਹਿ ਜਾ 2 ਮਿੰਟ ਤੇ ਠੰਡਾ ਠੰਡੀ ਹੋ।
ਚੱਲ ਤੂੰ ਮੈਨੂੰ ਪੈਸੇ ਦੇ, ਜਾਵਾਂ ਮੈਂ।
ਓਏ ਬਹਿ ਜਾ ਹੁਣ ਤੂੰ, ਇਹ ਭੈਣ ਦਾ ਦੱਸ ਪੈਸੇ ਨੂੰ ਪੈਸਾ ਪੈਸਾ ਕਰੀ ਜਾਂਦਾ, ਕੋਈ ਨਹੀਂ ਭਰ ਦਿਆਂਗੇ ਤੈਂ ਹੁਣ ਤੂੰ ਟੈਨਸ਼ਨ ਲੈ, ਹੁਣ ਮੈਂ ਆਪੇ ਭਰ ਦੂੰ।
ਭਰ ਦੂੰਗਾ ਤੂੰ, ਲੋਡ ਪੈ ਰਿਹਾ ਦਿਮਾਗ ਤੇ।
ਮੇਰੀ ਗੱਲ ਸੁਣ ਲਾ, ਤੇਰਾ ਉਹਦਾ ਉਹਨਾਂ ਦਾ ਅਕਾਊਂਟ ਨੰਬਰ ਮੇਰੇ ਕੋਲ ਸਾਰਾ ਹੈਗਾ, ਉਹ ਆਪਣੇ ਅੱਡੇ ਵਾਲੇ ਦੀ ਦੁਕਾਨ ਤੋਂ ਕਰਾ ਦੂੰਗਾ।
ਫਿਰ ਉਹ ਤਾਂ ਮੈਨੂੰ ਫੋਨ ਕਰ ਰਹੇ ਨੇ, ਕਿਸ਼ਤ ਨਹੀਂ ਪਹੁੰਚੀ ਭੈ ਮੈਡਮ ਜੀ ਤੁਹਾਡੀ।
ਤੂੰ ਉਹਨੂੰ ਐਂ ਕਹਿੰਦੀ ਭਈ ਤੁਹਾਡੇ ਕੋਲ ਆਥਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਕਿਸ਼ਤ ਆ ਜਾਊਗੀ।
ਮੈਂ ਉਹਨਾਂ ਨੂੰ ਕਹਿਤਾ, ਮੈਂ ਤਾਂ 5 ਵਜੇ ਦਾ ਟਾਈਮ ਦਿੱਤਾ ਗਾ। ਕਹਿੰਦਾ ਅੱਗੇ ਤੁਸੀਂ 10 ਵਜੇ ਤੁਹਾਡੀ ਕਿਸ਼ਤ ਪਹੁੰਚ ਜਾਂਦੀ ਆ, ਅਸੀਂ ਤਾਂ ਉਹੀ ਟਾਈਮ ਨੋਟ ਕਰਿਆ ਹੈ ਤੁਹਾਡਾ ਵੀ ਇਸ ਟਾਈਮ ਕਿਸ਼ਤ ਆਊਗੀ।
ਪੰਜ।
ਟਾਈਮ ਦੇ ਲਾ, 12 12 1 ਵੱਜ ਗਏ।
ਉਹ ਫਿਰ ਮੇਰੀ ਗੱਲ, ਤੇਰੀ ਗਲਤੀ, ਤੂੰ ਮੈਨੂੰ ਕੱਲ ਆ ਕੇ ਦੱਸਣ ਦਿੰਦੀ, ਮੈਂ ਤਾਂ ਭੁੱਲ ਗਿਆ ਹੁਣ, ਮੈਂ ਤਾਂ 100 ਸਿਆਪੇ ਇੱਥੇ।
ਫੋਨ ਤਾਂ ਮੇਰਾ ਚੱਕਦਾ ਨਹੀਂ ਹੈਗਾ।
ਓਏ ਫੋਨ ਤੂੰ ਹੁਣ ਲਾਉਣੀ ਓਏ।
ਰਾਤ ਤਾਂ ਤੂੰ ਫੋਨ ਬੰਦ ਕਰਕੇ ਸੌਂ ਗਿਆ। ਰਾਤ ਕਿਹੜੀ ਸੌਕਣ ਕੋਲੇ ਸੀ, ਫੋਨ ਬੰਦ ਕਰਕੇ ਪੈ ਗਿਆ।
ਉਹ ਸੌ ਮੇਰੀ ਗੱਲ ਸੁਣ ਲੈ, ਰਾਤ ਪੀ ਗਿਆ ਮੈਂ ਡੂਢ ਬੋਤਲ, ਮੈਂ ਤਾਂ ਚੱਕ ਕੇ ਪਾ ਕੇ ਗਿਆ, ਮੈਂ ਤਾਂ ਮੋਬਾਈਲ ਦਾ ਤੜਕੇ ਪਤਾ ਲੱਗਿਆ। ਤੇ
ਚੱਕ ਕੇ ਪਾ ਕੇ ਗਿਆ। ਘੱਟ ਪੀ ਲਿਆ ਕਰੋ, ਮੂਤ ਦੀ ਮਗਰ ਪਿਆ ਰਹਿਣਾ ਹਰ ਟਾਈਮ।
ਓਏ ਫਿਰ ਹੁਣ ਕਰੀਏ ਕੀ, ਹੁਣ ਸੜੇ ਸਾਂ ਤੋਂ ਪੀਣੀ ਪੈਂਦੀ ਐ।
ਕਰੀਏ ਕੀ, ਟੈਨਸ਼ਨ ਤੈਨੂੰ ਤਾਂ ਮੇਰੀ ਜਮਾ ਨਹੀਂ ਹੈਗੀ।
ਟੈਨਸ਼ਨ ਤੇਰੀ ਟੈਨਸ਼ਨ ਨਹੀਂ, ਮੈਨੂੰ ਮਾਰਿਆ ਪਿਆ।
ਮੈਂ ਕਿਹੜਾ ਤੈਨੂੰ ਛੱਡਤਾ, ਮੇਰੀ ਟੈਨਸ਼ਨ ਪੈ ਰਹੀ ਹੈ ਤੈਨੂੰ।
ਓਏ ਐ ਨਹੀਂ ਫਿਰ ਐ ਲੱਗਦਾ ਵੀ ਕੋਈ ਹਰ ਵਕਤ ਕੋਲੇ ਹੋਵੇ,
ਆ ਕੋਲੇ ਹੋਵੇ, ਹੁਣ ਉਮਰਾਂ ਨੇ ਨਾ ਤੇਰੇ ਕੋਲੇ ਬੈਠਣ ਦੀ।
ਐ ਹੁੰਦਾ ਵੀ ਭੈਣ ਚੋਦਾ ਵੀ ਇਹਨੂੰ ਕੋਈ ਹੋਰ ਨਾ ਕੋਈ ਦੁੱਖ ਤਕਲੀਫ ਹੋਈ ਵੀ, ਐਂ ਟੈਨਸ਼ਨਾਂ ਹੋਈ ਜਾਂਦੀਆਂ, ਹੋਰ ਦੱਸ ਕਾਹਦੀਆਂ ਹੁੰਦੀਆਂ।
ਬੇ ਚੱਲ ਤੂੰ ਬਾਹਲੀਆਂ ਗੱਲਾਂ ਨਾ ਮਾਰ, ਮੈਨੂੰ ਪੈਸੇ ਫੜਾ।
ਓਏ ਪੈਸੇ ਮੇਰੀ ਗੱਲ, ਮੇਰੇ ਕੋਲੇ ਪੈਸੇ ਹੁਣ ਜੇਬ 'ਚ ਹੈ ਨਹੀਂ, ਮੈਂ ਆਪੇ ਗੂਗਲ ਪੇ ਕਰਾ ਦੂੰਗਾ ਅੱਡੇ ਵਾਲੇ ਤੋਂ, ਬੱਬੂ ਤੋਂ ਕਰਾ ਦੂੰਗਾ।
ਬੱਬੂ ਨੀ ਕਰਦਾ ਹੈਗਾ।
ਉਹਨੂੰ ਪੈਸੇ ਦੇ ਦੇ, ਕੋਈ ਨੀ, ਉਹਦੇ ਨਾਲ ਗੱਲਬਾਤ ਹੈਗੀ ਹੈਗੀ। ਤੂੰ ਟੈਨਸ਼ਨ ਨਾ, ਤੇਰੇ ਵੀ ਕਿਸਤ ਭਰੀਗੀ।
ਜੇ ਤੂੰ ਨਾ ਭਰੀ ਨਾ ਹੱਥ ਨੇ ਕਿਸਤ, ਨਹੀਂ ਫਿਰ ਮੈਂ ਤਾਂ ਸੁੱਖੇ ਨਾਲ ਗਾਟੀ ਪਾ ਲੂੰਗੀ।
ਓਹੋ, ਐਂ ਕੋ ਹੁਣ ਕਿਉਂ?
ਉਹ ਤਾਂ ਪਹਿਲੀ ਤਿਆਰ ਆ ਮੇਰੇ ਨਾਲ ਪਾਉਣ ਨੂੰ।
ਸੁੱਖਾ?
ਹਾਂ।
ਓ ਮੇਰੀ
ਪਹਿਲੀ ਬਥੇਰਾ ਮਰਦਾ ਉਹ ਤਾਂ ਮੇਰੇ ਤੇ।
ਐ ਨਾ ਮੱਚ, ਕੋਈ ਨਾ, ਤੇਰਾ ਸਾਰਾ ਮੈਂ ਆਪੇ ਭਰ ਦੂੰਗਾ। ਤੂੰ ਘਬਰਾ ਨਾ ਹੁਣ, ਹੋਰ ਨਾ ਪੰਗਾ ਖੜਾ ਕਰਦੀ, ਮੈਂ ਤਾਂ ਤੇਰੇ ਨਾਲ ਜੰਮੀ ਮਰ ਜੂੰਗਾ।
ਮਰਦਾ ਤਾਂ ਮਰ ਜਾ ਫਿਰ, ਮੈਂ ਕੀ ਕਰਾਂ?
ਓਏ ਐ ਨਾ ਗਰਮ ਨਾ ਹੋ।
ਗਰਮ ਨਾ ਹੋਵਾਂ ਤਾਂ ਹੋਰ ਕੀ ਕਰਾਂ?
ਉਹ ਤੂੰ ਤਾਂ ਜਮਾ ਮੈਂ ਮੱਚਦੀ ਮਚਾਉਂਦੀ ਆ, ਕਿਸੇ ਨੇ ਹੋਰ ਤਾਂ ਨਹੀਂ ਉਂਗਲ ਲਾਤੀ ਪੂਰੋ ਵਰਗੀ ਨੇ?
ਸਾਰਿਆਂ ਨੂੰ ਪਤਾ ਹੀ ਆ ਤੇਰੇ ਬਾਰੇ, ਤੂੰ ਕਿੰਨਾ ਕੁ ਹੋਵਾਂਗਾ, ਸਭ ਨੇ ਦੱਸਿਆ ਮੈਨੂੰ ਤੇਰੇ ਬਾਰੇ।
ਉਹ ਮੈਂ ਨਹੀਂ ਕਿਸੇ ਪਾਸੇ ਹੈਗਾ, ਐਵੇਂ ਮਾਰੀ ਜਾਨੀ ਆ।
ਭੂਰੋ ਨੇ ਵੀ ਮੈਨੂੰ ਦੱਸਿਆ ਨਾ, ਭੂਰੋ ਨੂੰ ਕਾਹਦੇ ਵਾਸਤੇ ਕੱਲ ਬੁਲਾਉਂਦਾ ਸੀ, ਨੰਬਰ ਲਿਖ ਕੇ ਸਿੱਟਦਾ ਸੀ ਉਹਦੇ ਵਾਸਤੇ।
ਭੂਰੋ ਮੂਹਰੇ?
ਹਾਂ, ਦੱਸਿਆ ਮੈਨੂੰ ਉਹਨੇ।
ਉਹ ਮੇਰੀ ਗੱਲ ਸੁਣ ਲਾ, ਉਹ ਤਾਂ ਤੇਰੇ ਬਾਰੇ ਬਥੇਰਾ ਕਹਿੰਦੀ ਆ। ਅਖੇ ਇਹ ਤਾਂ ਸੁੱਖੇ ਨੂੰ ਇਸ਼ਾਰੇ ਕਰਦੇ ਆ ਜਾਂਦੇ ਨੂੰ ਰੰਗੇ ਤੇ ਸੁੱਖੇ ਨੂੰ।
ਕੀ? ਸੁੱਖੇ ਨੂੰ ਇਸ਼ਾਰੇ ਮੈਂ ਨਹੀਂ ਕਰਦੀ, ਸੁੱਖ ਇਸ਼ਾਰੇ ਬਲਕਿ ਉਹ ਮੈਨੂੰ ਕਰਦਾ।
ਅਖੇ ਆਪ ਵੀ ਐਂ ਕਰ ਦਿੰਦੇ ਐ।
ਜਿਵੇਂ ਹੁਣ ਤੁਰੇ ਜਾਂਦੇ ਨੇ ਬਾਏ ਕਰਤਾ, ਤੁਰੀ ਜਾਂਦੀ ਮੈਂ ਕਰ ਦਿੰਨੀ ਆ ਵੀ ਠੀਕ ਆ ਭਾਈ।
ਇੱਕ ਦਿਨ ਮੋਟਰਸਾਈਕਲ ਤੇ ਚੜੀ ਜਾਂਦੀ ਸੀ ਰੰਗੇ ਮਗਰ।
ਕਿਹਦੇ?
ਤੂੰ।
ਉਹ ਤਾਂ ਮੈਂ ਗਾਹਾਂ ਪਿੰਡ 'ਚ ਜਾ ਰਹੀ ਸੀ, ਮੈਂ ਜਾਂਦੀ ਚੜ ਧੁੱਪ ਸੀ।
ਪਿੰਡ ਜਾਂਦੀ ਸੀ ਫਿਰ ਉਹਦੇ ਰੰਗੇ ਤਾਂ ਮੋਢੇ
ਮੈਂ ਤੈਨੂੰ ਉਹਦੇ ਵੀ ਫੋਨ ਲਾਇਆ ਸੀ ਵੀ ਆ ਜਾ ਆਪਾਂ ਪਿੰਡ 'ਚ ਜਾ ਕੇ ਆਉਣਾ, ਤੂੰ ਕਿਹੜਾ ਚੱਕ ਲਿਆ।
ਉਹ ਮੇਰੀ ਗੱਲ, ਫਿਰ ਤੂੰ ਰੰਗੇ ਦੇ ਮੋਢੇ ਤੇ ਹੱਥ ਕਿਉਂ ਧਰਿਆ?
ਉਖਲੀਆਂ ਵਾਲੀਆਂ ਸੀ, ਬੁੜਕਦਾ ਸੀ
ਆਹੋ, ਉਖਲੀਆਂ ਤਾਂ ਉਹ ਜਾਣ ਕੇ ਮਾਰਦਾ ਸੀ, ਮਾੜਾ ਜਿਹਾ ਨਾਲ ਲੱਗ ਜੂ ਮੇਰੇ। ਨਾਲ ਲੱਗਣ ਨੂੰ ਤੂੰ ਤਿਆਰ ਹੋਈ ਬੈਠੀ ਹੋਏਗੀ।
ਆਏਂ ਨੀ ਮੈਨੂੰ ਆਏਂ ਨੀ ਮੈਨੂੰ ਪਤਾ ਹੈਗਾ।
ਆਹ ਫਿਰ ਲੱਚਪਣੇ ਤਾਂ ਮੈਨੂੰ ਪਤਾ ਨਾ ਸਾਰਾ।
ਫਿਰ ਮੈਂ ਤਾਂ ਚੱਲ ਹੁਣ ਫਿਰ ਮੈਂ ਜਾਵਾਂ ਫਿਰ।
ਉਹ ਜਾਏਗੀ ਕਿੱਥੇ ਹੁਣ? ਤੂੰ ਵੀ ਰੁੱਸੀ ਪਈ ਆ, ਮੈਂ ਵੀ ਰੁੱਸਿਆ ਪਿਆ।
ਗਰਮ ਹੋ ਗਈ ਮੈਂ ਤਾਂ ਹੁਣ।
ਗਰਮ ਹੋ ਗਈ, ਠੰਡੀ ਕਰ ਦਿੰਦਾ।
ਬਸ ਮੈਂ ਨੀ, ਬਸ ਲੋੜ ਨੀ ਹੈਗੀ ਮੈਨੂੰ ਤਾਂ ਤੇਰੀ।
ਤੇ ਮੇਰੀ ਗੱਲ ਸੁਣ ਲਾ, ਕਿਸ਼ਤ ਤੇਰੀ ਮੈਂ ਭਰ ਦੂੰ, ਪਹਿਲਾਂ ਭਰੀਆਂ ਨਹੀਂ ਗਈਆਂ। ਇਹ ਦੋ ਕਿਸ਼ਤਾਂ ਰਹਿ ਗਈਆਂ, ਹੁਣ ਕਿਉਂ ਮਰੂ ਮਰੂ ਕਰਦੀਆਂ ਜਦੋਂ ਤੇਰੀਆਂ
ਤਾਂ ਹੀ ਕਹਿਨੀ ਆ ਵੀ ਆਪਦਾ ਰਿਕਾਰਡ ਗੰਦਾ ਹੋ ਜੂ ਜੇ ਆਹ ਕਿਸ਼ਤ ਲੇਟ ਭਰਤੀ।
ਮੇਰੀ ਗੱਲ ਸੁਣ ਲੈ, ਤੇਰੀਆਂ 10 ਮੈਂ ਕਿਸ਼ਤਾਂ ਭਰੀ ਬੈਠਾ, ਦੋ ਤੇਰੀਆਂ ਰਹਿ ਗਈਆਂ, ਆਪੇ ਭਰ।
ਫੋਨ ਦਵਾ ਦੀ ਹੁਣ ਮੈਨੂੰ ਉਦੋਂ ਬਾਅਦ ਨਵਾਂ।
ਓਏ ਦਵਾ ਦੂੰ, ਹੁਣ ਐਂ ਕਿਉਂ ਕਰਦੀ ਐ?
ਆਈ ਫੋਨ ਲਵਾ ਦੀ।
ਕਿੰਨੇ ਕੁ ਪੈਸਿਆਂ ਵਾਲਾ ਲੈਣਾ ਗਾ?
ਲਵਾ ਦੀ 70-75 ਹਜ਼ਾਰ ਵਾਲਾ।
ਓਏ ਪੈਂ ਦਾ ਮੈਸ ਲੈ ਕੇ ਮੰਨ ਲਾ ਦੁੱਧ ਪੀ ਲੇਗੀ, ਮੋਬਾਈਲ ਤੋਂ ਦੱਸ ਕੀ ਕਰਾਏਂਗੀ?
ਮੈਸ ਬੰਨੂਗੀ ਕਿੱਥੇ?
ਸਾਲ ਬਾਅਦ ਫੇਰ ਖਰਾਬ ਹੋ ਜੂ, 70,000 ਤੈਨੂੰ ਫੇਰ ਚਾਹੀਦਾ। ਮੈਸ ਭੈਣ ਨਾਲੇ ਦੁੱਧ ਆਪ ਪੀਏਂਗੀ, ਨਾਲ ਜਵਾਕ ਜੇ ਦੁੱਧ ਵੱਧ ਪੀਏਂਗੀ ਨਾਲੇ ਮੈਨੂੰ ਮਿਲੂ।
ਮੈਂ ਤਾਂ ਆਈ ਫੋਨ ਲੈਣਾ 15 ਪ੍ਰੋ। ਕੀ ਮਿਲੂ ਤੈਨੂੰ?
ਦੁੱਧ ਆ, ਕਦੇ ਕਈ ਵਾਰੀ ਆਉਂਦਾ ਜਾਂਦਾ ਬੰਦਾ ਪੀ ਜਾਂਦਾ।
ਤੇਰੀ ਤਾਂ ਮੈਂ ਸੋਚ ਸੀ।
ਮੈਸ ਦੇ ਬਹਾਨੇ ਨਾਲ ਮੰਨ ਲੈ ਬੰਦਾ ਦੇਖਣ ਵਗ ਜਾਂਦਾ ਭਈ ਮੈਸ ਕਿਵੇਂ ਦੁੱਧ ਚੰਗੀ ਦੇਈ ਜਾਂਦੀ ਹੈ ਤੇਰੀ, ਇੰਨੇ ਬਹਾਨੇ ਨਾਲ ਮਿਲਿਆ ਜੁਲਿਆ ਜਾਂਦਾ।
ਆਹੋ।
ਆ ਚੱਲੀਏ ਮਾੜਾ, ਮੇਰੀ ਗੱਲ ਸੁਣ ਲੈ।
ਮੈਂ ਨੀ ਜਾਂਦੀ ਹੈਗੀ।
ਓਏ ਆ ਜਾ ਉੱਥੇ ਆ।
ਮੈਂ ਨੀ ਜਾਂਦੀ, ਮੈਂ ਤਾਂ ਗੁੱਸੇ ਆ ਤੇਰੇ ਨਾਲ।
ਖੰਡ ਬਣ ਕੇ ਆ ਜਾ, ਐ ਨਾ।
ਬਸ ਮੇਰੇ ਹੱਥ ਨਾ ਲਾ, ਮੈਂ ਨੀ ਜਾਂਦੀ।
ਐ ਟਾਲੀ ਟੁੱਟ ਨਾ ਕਰ ਹੁਣ।
ਟੁੱਟ ਜਾਣ ਦੇ ਆੜੀ ਕੋ ਨਾ, ਮੈਂ ਤਾਂ ਸੁੱਖੇ ਨਾਲ ਪਾਊਂਗੀ ਹੁਣ।
ਮੇਰੀ ਖੰਡ ਮਿਸ਼ਰੀ ਨਹੀਂ।
ਨਾ, ਮੈਂ ਨਹੀਂ ਹੈਗੀ।
ਆ ਜਾ, ਮੇਰੀ ਗੱਲ ਐ ਨਾ ਕਰ।
ਹਾਂ।
ਖੰਡ ਬਣ ਕੇ ਆ ਜਾ।
ਆਏ ਤਾਂ ਬਥੇਰਾ ਮੈਨੂੰ ਭੋਲਣ ਵਾਲਾ ਗਾ ਤੂੰ।
ਓਏ ਆ ਜਾ, ਐ ਨਾ ਕਰ। ਖੜੀ ਹੋ।
ਵੀ ਭੋਲਣ ਨੂੰ ਤਾਂ ਬਥੇਰਾ ਗਾ।
ਆ ਜਾ, ਆ ਜਾ।
ਕੰਮ ਮੇਰੇ ਛੇਤੀ ਆਉਂਦਾ ਨੀ।
ਕੰਮ ਮੈਂ ਤਾਂ ਤੇਰੇ ਬਿਨਾਂ ਜਮਾਂ ਸਾਹ ਨਹੀਂ ਲੈਂਦਾ।
ਸਾਹ ਨਹੀਂ ਲੈਂਦਾ, ਫਿਰਦਾ ਤਾਂ ਖੇਤਾਂ ਚ ਕੱਲਾ ਗਾ।
ਹਾਂ ਹਾਂ, ਫਿਰ ਨਾਲ ਆ ਜਾ ਕਰ।
ਆ ਜਾ। ਆ ਜਾ, ਆ ਜਾ, ਇੱਥੇ ਬਹਿ ਜਾ। ਕੋਈ ਨੀ, ਕਿਸ਼ਤ ਤਾਂ ਤੇਰੀ ਭਰਤੀ।
ਹਾਂ, ਇੱਥੇ ਬਹਿ ਕੇ ਕਿਸਤ ਭਰਿਆ ਗਈ।
ਹਾਂ ਹਾਂ, ਇੱਥੇ ਬਹਿ ਕੇ ਸਾਰੀਆਂ ਕਿਸ਼ਤਾਂ ਭਰੀਆਂ ਤੇਰੀਆਂ ਜਿੰਨੀਆਂ ਭਰੀਆਂ, ਆਹੀ ਮੱਕ ਨੇ ਭਰਵਾਈਆਂ। ਹਾਂ ਹਾਂ, ਤੂੰ ਗਰਮ ਹੋਈ ਫਿਰਦੀ ਐ, ਐ ਪਾ ਮਾੜੇ ਲੋਟ ਹੋ।
ਬਸ ਲੋਟ ਹੀ ਆ।
ਮਾੜੀ ਮਿੱਠੀ ਦਾ ਦੇ ਦੇ।
ਮੈਂ ਨੀ ਦਿੰਦੀ।
ਆਏ, ਇੱਕ ਪਾਸੇ ਬਣਾ ਲਈ, ਹੁਣ ਦੂਜੇ ਪਾਸੇ ਵੀ ਦੇ ਦੇ।
ਬਸ ਹੁਣ।
ਆਹ ਅੱਜ ਮੈਂ ਨਜ਼ਾਰਾ ਆ ਗਿਆ। ਚੱਲ।
ਨਜ਼ਾਰਾ ਆ ਗਿਆ ਤੈਨੂੰ। ਆਈਂ ਲੰਘ ਚੱਲਦੇ।
ਓਏ ਆਈਂ ਆ ਜਾ ਹੁਣ, ਉੱਥੇ 2 ਮਿੰਟ ਹੋਰ ਖੜ ਜਾ ਹੁਣ। ਹੁਣ ਐਂ ਕਾਹਲੀ ਨਾ ਕਰ ਹੁਣ। ਤੂੰ ਤਾਂ ਹੁਣ ਜਿੰਨੀਆਂ ਵਾਰੀ ਕਿਸ਼ਤਾਂ ਭਰੀਆਂ, ਅੱਗੇ ਤੈਨੂੰ ਉਹ ਕਰਨ ਦਿੱਤਾ ਕਦੇ? ਅੱਜ ਮੈਂ ਨਹੀਂ।
ਬਸ 4 ਵਜੇ ਤੋਂ ਪਹਿਲਾਂ ਕਿਸ਼ਤ ਭਰਦੀ।
ਉਹ ਮੇਰੀ ਗੱਲ ਸੁਣ, ਆਪੇ ਤੇ ਤੇਰੇ ਵਾਂਗੂ ਕਿਸ਼ਤ ਭਰੀ ਗਈ ਤੇਰੀ ਮਸਾਂ ਭਰਤੀ, ਇੱਕ ਹੋਰ ਰਹਿ ਗਈ ਬਸ, ਲੈ ਲਿਆ ਕੰਮ।
ਇੱਕ ਰਹਿ ਗਈ ਬਸ ਲਾਸਟ।
ਹਾਂ।
ਜਿੱਦੇ ਲਾਸਟ ਭਰਨੀ ਆ ਉਹਦੇ ਮੈਨੂੰ ਫੋਨ ਦਵਾ ਕੇ ਲੈ ਕੇ ਆਉਣਾ, ਨਾਲ ਜਾਣਾ ਮੇਰੇ।
ਓਏ ਉਹਦੇ ਮੇਰੀ ਗੱਲ ਸੁਣ ਲੈ, ਆਪਾਂ ਜਮਾਂ ਜੱਫੀਆਂ ਮੋਟਰਸਾਈਕਲ ਤੇ ਐਂ ਗਾਂਢੀ ਹੀ ਪਾਉਂਦੀ ਆਈ ਮੇਰੇ ਨਾਲ। ਉਹਦੇ ਤੇ ਤਾਂ ਮੈਂ ਪਰਵਾਹ ਹੀ ਨਹੀਂ ਕੋਈ, ਜਮਾਂ ਐਂ ਜਾਊਂ ਜੱਫੀਆਂ ਪਾਉਂਦਾ ਜੱਟ।
ਕੋਈ ਨਾ, ਪਾ ਲੂੰਗੀ।
ਤੇ ਟੈਨਸ਼ਨ ਲੈਣੀ ਜਮਾਂ।
ਪਾਣੀ ਨੀ ਧਾਣੀ ਨੀ ਰੱਖਦਾ ਹੈਗਾ ਉਰੇ।
ਉਹ ਪਾਣੀ ਸਮਾਂ ਤੂੰ ਭੈਣ ਤੇਰੇ ਵਾਲੀ ਬੋਤਲ ਪਾਣੀ ਵਾਲੀ ਕਿੱਥੇ ਡਿੱਗ ਪਈ? ਤੂੰ ਤੁਰ ਕੇ ਮਣੇ ਨਾਲ ਬੋਤਲ ਪਾਣੀ ਦੀ ਨਹੀਂ ਲਿਆ ਸਕਦੀ ਸੀ?
ਤੁਰ ਕੇ ਗਈ, ਮੈਂ ਤਾਂ ਪੂਰੇ ਗੁੱਸੇ 'ਚ ਆਈ ਸੀ ਤੇਰੇ ਤੇ, ਚੜ ਕੇ ਆਈ ਸੀ।
ਓਏ ਕੋਈ ਗੱਲ ਨਹੀਂ, ਗੁੱਸੇ ਨੂੰ ਮਾਰ ਗੋਲੀ ਆ।
ਮਾਰ ਗੁੱਸੇ ਨੂੰ ਗੋਲੀ।
ਹੋਰ ਸੁਣਾ ਕੋਈ ਨਵੀਂ ਤਾਜੀ?
ਬਸ ਠੀਕ ਆ।
ਕੋਈ ਆਉਂਦੀ ਨੀ ਰਾਹ 'ਚ ਨੀ ਟੱਕਰੀ?
ਕੌਣ?
ਕੋਈ ਟੱਕਰੀ ਹੋਵੇ ਕੀ ਆ, ਕੋਈ ਬੇਲੜੀ ਮਾਲ ਉਂਗਲ ਲਾਉਣ ਵਾਲੀ ਕਿਸੇ ਪਾਸੇ?
ਕੋਈ ਨੀ ਟੱਕਰੀ ਹੈਗੀ, ਟੱਕਰਨ ਵਾਲੀਆਂ ਬਤੇਰੇ ਆ ਤੇਰੇ ਬਾਰੇ ਦੱਸਣ ਵਾਲੇ।
ਮੈਂ ਤੈਨੂੰ ਐਂ ਦੱਸਦਾ, ਕਿਸੇ ਕਿਸੇ ਦੀ ਸੁਣਿਆ ਨਾ ਕਰ, ਇੱਥੇ ਤਾਂ ਸਾਰੇ ਹੋ ਜਾਣੀਆਂ ਫਿਰਦੀਆਂ ਜਿੰਨੀਆਂ ਫਿਰਦੀਆਂ।
ਜੇ ਸੁਣਦੀ ਹੁੰਦੀ ਨਾ ਕਿਸੇ ਦਾ, ਅੱਜ ਦਾ ਤਾਂ ਮੈਂ ਤੇਰਾ ਕਾਦਾ ਫਾਹਾ ਵੱਢਿਆ ਹੁੰਦਾ, ਕਦੋਂ ਦਾ ਛੱਡ ਦਿੱਤਾ ਹੁੰਦਾ।
ਓਏ ਤੂੰ ਤਾਂ ਹੁਣ ਮੇਰੇ ਤੇ ਅੱਖ ਤਾਂ ਰੱਖੀ ਹੈਗੀ ਦੁਸ਼ਮਣੀ ਵਾਲੀ।
ਹੋਰ ਕੀ ਤੇ ਤੇਰਾ।
ਹਾਂ, ਫਿਰ ਤੂੰ ਐਂ ਤਾਂ ਨਹੀਂ ਕਰਦੇ ਹੁੰਦੇ ਜਿਵੇਂ ਤੂੰ ਹੁਣ ਮੱਚੀ ਜਾਨੀ ਐ।
ਮੱਚੀ ਤਾਂ ਮੈਂ ਤਾਂ ਗਈ ਵੀ ਤੂੰ ਮੇਰਾ ਫੋਨ ਕਿਉਂ ਨਹੀਂ ਚੱਕਦਾ? ਤੇਰਾ ਫੋਨ ਕਿੱਥੇ ਆ?
ਉਹ ਫੋਨ ਮੇਰਾ ਉਹ ਟਾਹਲੀ ਥੱਲੇ ਪਿਆ।
ਟਾਹਲੀ ਥੱਲੇ ਕੀ ਕਰਦਾ ਗਾ?
ਟਾਹਲੀ ਥੱਲੇ ਦਾ ਉਹ ਆਇਆ ਦਮ ਲਈ ਜਾਂਦਾ ਹੈ। ਤੈਨੂੰ ਨੀ ਪਤਾ ਹੁਣ ਇੱਥੇ ਪਾਣੀ ਚ ਡਿੱਗ ਪਊ, ਆਪਾਂ ਉੱਥੇ ਪਾਣੀ ਦੇ ਦੇ ਮੱਕ ਚ ਮੈਂ।
ਬਹਾਨੇ ਦਾ ਬਿੰਦ ਚ ਘੜ ਲੈਂਦਾ ਹੁੰਦਾ।
5 4 5 ਹਜ਼ਾਰ ਚ ਪਾਣੀ ਪੈ ਜਾਊਗਾ, ਬਾਹਲਾ ਮਹਿੰਗਾ ਫੋਨ ਨਹੀਂ ਰੱਖਦਾ ਮੈਂ। ਤੂੰ 70,000 ਦਾ ਤੇਰੇ ਡਿੱਗ ਪਿਆ, ਦੌਰਾ ਪਿਆ, ਦੰਦਰਾਂ ਦੌਰੇ ਪੈ ਪੈ ਜਾਣਗੇ ਵੀ 70,000 ਦਾ ਨੁਕਸਾਨ ਹੋ ਗਿਆ। ਫੇਰ ਮਾਰੋ ਪਛਤਾਉਂਦਾ ਵਾਲਾ। ਪਰ ਤੈਨੂੰ ਕਿਹੜਾ ਕੰਨਿਓ ਮਿਲ ਜਾਣੀ ਆ, ਪੈਸੇ ਤਾਂ ਮੇਰੇ ਲੱਗਣਗੇ। ਆ ਕਿਹਨੇ ਦਿੱਤੀ ਉਹ ਕਰਨੀ ਜੀ?
ਸੁੱਖੇ ਨੇ।
ਉਹ ਭੈਣ ਦੇ ਚਾਰ ਦੇ।
ਆ ਵੀ ਉਸੇ ਨੇ ਦਿੱਤੀ ਆ।
ਤੇ ਕਿਸ਼ਤਾਂ ਵੀ ਉਸਦੇ ਭਰਵਾ ਲੈਂਦੀ।
ਕਿਸ਼ਤਾਂ ਤਾਂ ਤੂੰ ਹੀ ਭਰੇਂਗਾ।
ਅੱਛਾ ਆ ਜਾ, ਕੰਮ ਲੈਣ ਵਾਸਤੇ ਹੋਰ ਆ, ਭਾਰ ਢੋਣ ਢੋਣ ਵਾਸਤੇ ਗਧਾ ਹੈ।
ਕੋਈ ਨਾ।
ਕੋਈ ਨੀ, ਫਿਰ ਕਿਸ਼ਤ ਸੁੱਖੇ ਤੇ ਭਰਵਾ, ਮੋਬਾਈਲ ਵਾਲੇ ਕਿਸ਼ਤ ਸੁੱਖੇ ਤੇ ਭਰਵਾ ਲਈ।
ਖਾਣ ਨੂੰ ਬਾਂਦਰੀ ਛਿੱਤੇ ਖਾਣ, ਛਿੱਤਰ ਖਾਣ ਨੂੰ ਰਿੱਛ, ਉਹ ਗੱਲ ਵਾਂਗੂ।
ਆਹੋ।
ਮੈਂ ਜਾਵਾਂ ਫਿਰ ਹੁਣ?
ਮੇਰੀ ਗੱਲ ਸੁਣ ਲਾ। ਬਹਿ ਜਾ 2 ਮਿੰਟ ਹੁਣ।
2 ਮਿੰਟ ਪਤਾ ਨੀ ਕੀ ਕਰਾਊਗਾ।
ਕੋਈ ਨੀ, 2-4 ਮਿੰਟ ਬਹਿ ਜਾ ਹੁਣ, ਉਹ ਕਰੀ ਜਾਨੀ ਆ, ਮਰੂ ਮਰੂ ਕਰੀ ਜਾਨੀ ਹੁਣ ਤੱਕ ਕਿ ਦੁਬਾਰੇ ਛੱਲੀਆਂ ਲੈ ਜਾਣੀਆਂ ਮੱਕ ਚੋਂ।
ਬਸ ਮੈਂ ਨੀ ਜਾਂਦੀ ਹੈਗੀ ਹੁਣ। ਨਾਲੇ ਮੇਰੀ ਗੱਲ ਸੁਣ, ਸਮਾਨ ਸਮੂਨ ਲਿਆਉਣਾ ਖਤਮ ਹੋਇਆ ਪਿਆ ਘਰ ਦਾ।
ਹਾਂ ਫਿਰ। ਹੂੰ। ਉਹ ਭੈਣ ਦੇ।
ਸਿਰ ਜਾਣਾ ਖੁਰਕ।
ਓਏ ਖੁਰਕਦਾ ਫਿਰ ਐ ਉਹ ਜੂਆਂ ਜਿਹੀਆਂ ਪੰਗਾ ਪੰਗਾ ਸੀ।
ਜੂਆਂ ਪੈ ਰਹੀਆਂ ਨੇ, ਕੱਢ ਲਾ ਕੰਘੀ ਫੇਰ ਲਾ, ਚਾਕ ਜਾ ਲਾ ਲਾ।
ਉਹ ਸਿਰ ਚ ਨਹੀਂ ਜਾਕ ਲੈਂਦੇ ਹੁੰਦੇ ਭੈਣ ਦਾ, ਹੋਰ ਐਕਸ਼ਨ ਕਰ ਜੂਗਾ।
ਕੁਛ ਨੀ ਕਰਦਾ।
ਉਹ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲਾ।
ਸਮਾਨ ਲਿਆਉਣਾ ਮੈਨੂੰ ਹੱਥ ਨੇ ਲਿਆ ਦੀ ਸਮਾਨ, ਨਾਲੇ ਕਿਸਤ ਭਰਨੀ ਆ। ਤੂੰ ਐ ਕਰੀ, ਮੈਨੂੰ ਉੱਕਾ ਪੁੱਕਾ 5000 ਰੁਪਏ ਮੇਰੇ ਹੱਥ ਤੇ ਧਰਦੀ, ਮੈਂ ਕਿਸਤ ਵੀ ਭਰ ਦੂੰ।
ਚੱਲ ਮੇਰੀ ਗੱਲ ਸੁਣ ਲਾ, ਆਪਾਂ ਤੁਰਦੇ ਹੈਗੇ। ਚੱਲ ਫਿਰ ਤੂੰ ਐਂ ਕਰ ਲਾ, ਤੈਨੂੰ 5000 ਰੁਪਏ ਕਢਵਾ ਕੇ ਦਿੰਦੇ, ਤੂੰ 3000 ਕਿਸ਼ਤ ਭਰ, 2000 ਦਾ ਸਮਾਨ ਲਈ ਜੀ।
ਹੱਥ ਨੇ ਕਰਦੀ ਫਿਰ।
ਉਹ ਆਥਣੇ ਕਿ ਆਪਾਂ ਹੁਣੀ ਚੱਲਦੇ 10 ਮਿੰਟ ਨੂੰ, ਬਸ ਉਹ ਮੇਰੇ ਮੱਕ 'ਚ ਮੋਟਰ ਛੱਡੀ ਪਿਆ ਕਰਾਂ ਰਮ ਜਾਂਦੇ, ਉਹ ਬੰਦ ਕਰਕੇ ਬਸ ਐਂ ਲੰਘ ਚੱਲਾਂਗੇ।
ਕਾਹਤੇ ਜਾਵਾਂਗੇ?
ਉਹ ਮੋਟਰਸਾਈਕਲ ਤਾਂ ਖੜਾ, ਉਹ ਖੜਾ, ਉਹ ਤੈਨੂੰ ਤੁਰ ਕੇ ਥੋੜੀ ਨਹੀਂ ਜਾਊਂਗਾ।
ਤੁਰ ਕੇ ਤਾਂ ਮੈਂ ਕੋਈ ਨੀ ਜਾਂਦੀ।
ਜੇ ਉੱਥੋਂ ਤੱਕ ਨਹੀਂ ਜਾ ਸਕਦੀ, ਉੱਥੇ ਤੱਕ ਤੈਨੂੰ ਗੋਦੀ ਚੱਕ ਲੂੰਗਾ।
ਤੁਰ ਕੇ ਤਾਂ ਮੈਂ ਕੋਈ ਨੀ ਜਾਂਦੀ, ਮੈਂ ਤਾਂ ਮੋਟਰਸਾਈਕਲ ਤੇ ਜਾਊਂ।
ਮੇਰੀ ਗੱਲ ਸੁਣ, ਮੋਟਰਸਾਈਕਲ ਤੇਰੇ ਵਾਸਤੇ ਹੀ ਲੈਤਾ ਹੈ।
ਹਾਂ, ਨਹੀਂ ਫਿਰ ਮੈਂ ਸੁੱਖਾ ਮੈਨੂੰ ਅੱਜ ਸੁੱਖਾ ਹੀ ਨਹੀਂ ਦਿਸਿਆ ਹੈਗਾ, ਪਤਾ ਨੀ ਕਿੱਥੇ ਗਿਆ ਹੈ।
ਉਹ ਕਰੀ ਜਾਨੀ। ਓਏ ਸੁੱਖਾ ਇੱਥੇ ਹੀ ਸੁੱਖਾ ਫਿਰਦਾ ਹੋਊਗਾ।
ਇੱਥੇ ਕੀ ਨਹੀਂ ਹੈ, ਜੇ ਇੱਥੇ ਹੀ ਹੁੰਦਾ ਫਿਰ ਤਾਂ ਮੈਂ ਉਹਦੇ ਨਾਲ ਆਂਦੀ ਮੋਟਰਸਾਈਕਲ ਤੇ।
ਹੂੰ। ਉਹ ਮੇਰੀ ਗੱਲ ਸੁਣ ਲੈ, ਮੈਂ ਤਾਂ ਲੋਜ ਲੱਗਣ ਲੱਗ ਗਈ।
ਕਿਵੇਂ?
ਉਹ ਲੋਜ ਹੀ ਵਾਲੀ ਦਿੱਤੀ ਆਈ ਜਾਂਦੀ, ਮੈਂ ਨੱਕ ਤੇ ਮਾੜਾ ਜਿਹਾ ਨਾ ਉਹ ਹੋਇਆ ਪਿਆ।
ਕੀ?
ਉਹ ਜ਼ੁਕਾਮ ਜਿਹਾ ਲੱਗ ਜਾਂਦਾ ਗਾ। ਉਹ ਇੱਥੇ ਪਤਾ ਨਹੀਂ ਤੇਰੇ ਚ ਮੁਸਕ ਕਾਹਨੂੰ ਮਾਰਦੇ, ਇੱਧਰ ਸੁੱਖਾ ਟੱਟੀ ਆਈ ਤੜਕੇ, ਮਤਲਬ ਇੱਧਰ ਬੁਰਾ ਬਰੋਲਾ ਆ, ਉਹਦੀ ਹਵਾ ਆਉਂਦੀ ਹੈ।
ਜ਼ੁਕਾਮ ਲੱਗਦਾ ਕਿ ਮੇਰਾ ਜੋ ਮੁਸਕ ਮਾਰਦੀ ਹੈ ਤੈਨੂੰ? ਤੈਨੂੰ ਕੀ ਪਤਾ ਵੀ ਸੁੱਖਾ ਟੱਟੀ ਇੱਥੇ ਫਿਰ ਕੇ ਗਿਆ।
ਤੜਕੇ ਇੱਧਰ ਮੈਂ ਗਾਂ ਦੇ ਕੇ ਕੱਢਿਆ ਇੱਕ ਇੱਧਰ ਬੋਤਲ ਲੈ ਕੇ ਆਉਂਦਾ ਹੁੰਦਾ ਗਾ।
ਫਿਰ ਉੱਥੇ ਤੂੰ ਮੈਨੂੰ ਲੈ ਕੇ ਵੜ ਗਿਆ ਗੰਦ 'ਚ।
ਉਹ ਉੱਥੇ ਤਾਂ ਨਹੀਂ ਗੰਦ ਹੈਗਾ ਮੱਕ ਦੇ ਨੇੜੇ ਤਾਂ ਮੈਂ ਕਿਸੇ ਨੂੰ ਥੁੱਕਣ ਨਹੀਂ ਦਿੰਦਾ ਹੈਗਾ। ਮੱਕ 'ਚ ਕਾਹਨੂੰ ਜਾਂਦੇ ਨੇ ਇਹ ਵੀ, ਇਹ ਆਉਂਦੇ ਰਹੇ ਖਾਲੀ।
ਤੈਨੂੰ ਬੜਾ ਪਤਾ, ਚਾਹੇ ਵਿਚਾਲੇ ਬਹਿ ਕੇ ਹੱਗਦਾ ਹੋਵੇ ਸੁੱਖਾ।
ਉਹ ਹੈਂਡਲ ਜਾਂ ਮਾਰਨ ਤਾਂ ਜ਼ਰੂਰ ਆ ਜਾਂਦੇ ਆ, ਉਹ ਟੱਟੀ ਟੁੱਟੀ ਕਾਹਨੂੰ ਬਹਿੰਦੇ ਆ ਮੱਕ 'ਚ।
ਹੈਂਡਲ ਕਾਹਦਾ ਮਾਰਦੇ ਨੇ?
ਉਹ ਮਾਰ ਲੈਂਦੇ ਨੇ ਕਈ ਵਾਰੀ ਵੇਲੇ ਕੁ ਵੇਲੇ।
ਕੌਣ ਮਾਰਦਾ?
ਉਹ ਸੜੇ ਸਾਂਟ ਨੇ ਭੈਣ ਚੋਦ ਦਾ, ਫਿਰ ਡੰਗ ਲਾਉਣਾ ਪੈਂਦਾ ਸੜੇ ਸਾਂਟ ਨੂੰ ਹੈਂਡਲਾਂ ਨਾਲ।
ਹੈਂਡਲ ਕਿਤੇ ਜਨਰੇਟਰ ਨਾਲ ਹੀ ਚੱਕੀ ਫਿਰਦੇ ਨੇ ਉਹ।
ਉਹ ਜਨਰੇਟਰ ਨਾਲ ਹੀ ਹੁੰਦਾ ਉਹਨਾਂ ਦੇ।
ਅੱਛਾ।
ਹਾਂ, ਉਹਦੀ ਹੈਂਡਲ ਘੁਮਾਉਣ ਦੇ ਲੈ ਕੇ ਪੂਰੂ ਦਾ ਨਾਂ।
ਭੂਰੋ ਦਾ ਇਹਦੇ ਵਿੱਚ ਭੂਰੋ ਦਾ ਕੀ ਰੋਲ ਆ?
ਉਹ ਹੈਗਾ ਇਹ, ਤੈਨੂੰ ਨੀ ਗੱਲ ਦਾ ਪਤਾ ਲੱਗਣਾ ਹੈਂਡਲ ਦਾ।
ਖਬਰਾਂ ਕੀ ਗੱਲਾਂ ਨੇ ਤੁਹਾਡੀਆਂ, ਮੈਨੂੰ ਨੀ ਪਤਾ ਹੈਗਾ।
ਉਹ ਹੈਗੀਆਂ ਗੱਲਾਂ ਕੋਈ ਨੀ, ਜਿੱਦੇ ਹੈਂਡਲ ਮਾਰਦੇ ਤੈਨੂੰ ਦਿਖਾ ਦਾਂਗੇ ਵੀ ਉਹ ਮਾਰੀ ਜਾਂਦੇ ਹੈਂਡਲ।
ਫਿਰ ਜਾਵਾਂ ਹੁਣ ਮੈਂ?
ਉਹ ਬਾਗ ਜੀ, ਮੇਰੀ ਗੱਲ ਸੁਣ ਲਾ, ਕੋਈ ਨੀ।
ਬਿੰਦਕ ਨੂੰ ਫੇਰ ਕਹਿ ਦੇਂਗਾ ਚੱਲ ਉਧਰ।
ਓਏ ਆ ਜਾ, ਉਧਰ ਹੀ ਆ ਜਾ ਮਾੜਾ ਜਿਹਾ, ਬਸ ਐਂ ਲੰਘ ਜੀ ਮੈਂ।
ਕੀ ਆ ਪੜਿਆ, ਮੂਡ ਪਹਿਲੀ ਖਰਾਬ ਆ।
ਓਏ ਆ ਜਾ ਹੁਣ, ਮੂਡ ਕੋਈ ਖਰਾਬ ਨਹੀਂ, ਆ ਜਾ ਆ ਜਾ, ਹੁਣ ਤੈਨੂੰ 2000 ਉਹ ਵੀ 5000 ਰੁਪਏ ਦੇ ਕੇ ਤੁਰੂੰਗਾ, ਆ ਜਾ।
ਆਈ ਆ ਜਾ ਫਿਰ ਇੱਧਰ, ਇੱਧਰ ਤਾਂ ਮੁਸਕ ਮਾਰਦੀ ਆ।
ਉਹ ਚੱਲ ਆ ਜਾ, ਉਹ ਉੱਥੋਂ ਹੀ ਲੰਘ ਚੱਲਾਂਗੇ, ਆ ਜਾ।
ਹੋਰ ਸੁਰਖੀ ਬਿੰਦੀ ਤਾਂ ਪਈ ਹੋਊ।
ਆਹੋ, ਤਾਂ ਹੈਗੀ।
ਕੋਈ ਗੱਲ ਨਹੀਂ, ਮੇਲੇ ਮੂਲੇ ਤੇ ਜਾਵਾਂਗੇ ਆ, ਉੱਥੋਂ ਹੋਰ ਲਿਆਵਾਂਗੇ।
ਕਿੱਥੋਂ ਲਿਆਵਾਂਗੇ, ਮੇਲੇ ਚ?
ਉਹ ਮੇਲੇ 'ਚ ਮਿਲ ਜਾਂਦਾ ਸਮਾਨ ਬਥੇਰਾ। ਇਹ
ਮੇਲੇ ਵਾਲਾ ਮੈਂ ਤਾਂ ਕੋਈ ਨਹੀਂ ਲਿਆਉਂਦੀ ਹੈਗੀ, ਤਾਂ ਸਸਤਾ ਮਾਲ ਆ।
ਸਸਤਾ ਹੁੰਦਾ ਉਹ।
ਹੂੰ।
ਚੱਲ ਕੋਈ ਨਹੀਂ, ਜਿੱਦੇ ਫਿੰਡੇ ਗਏ ਉੱਥੋਂ ਲਿਆਈ। ਆ ਜਾ, ਇੱਥੇ ਹੀ ਬਹਿ ਜਾ, ਇੱਥੇ ਹੀ ਹੋ ਜਾ ਲੋਟ ਜੀ ਆ।
ਹੋ ਗਈ।
ਕਿਉਂ ਲੋਟ ਹੈ?
ਆਹੋ।
ਚਲਾ ਲੈ ਕੰਮ।
ਆਹੋ।
ਆਹ। ਆਹ। ਕਿਉਂ?
ਬਸ।
ਆ ਜਾ।
ਚੱਲ ਆਈਂ ਲੰਘ ਚੱਲਦੇ।
ਓਏ ਮੇਰੀ ਗੱਲ ਸੁਣ ਲਾ, ਆਈਂ ਲੰਘ ਚੱਲੀ ਕੱਜੇ ਇਧਰ ਕੋ ਪੁੱਛਣ ਲੱਗੀ ਨਾ ਹਾਂ ਗਲੀ ਉਹ ਚ ਤੂੰ ਕਹਦੀ ਤੇ ਸਾਡੀਆਂ ਬਾੜੇ 'ਚ ਮੈਂ ਪਸ਼ੂ ਬੰਨੇ ਹੋਏ ਆ।
ਇਹ ਤਾਂ ਕੰਡ ਹੈ। ਆਹੋ, ਆ ਜਾ ਕੋਈ ਨਾ।
ਐ ਬਹਾਨੇ ਨਾਲ ਲੰਘ ਜੀ।
ਚੰਗਾ।
ਚੱਲ ਠੀਕ ਹੈ ਫਿਰ, ਮੈਂ ਵੀ ਹਾਂ ਲੰਘਦਾ।
ਫਿਰ ਆਈ ਲੰਘ ਜਾ।
ਚੱਲ ਬਸ ਮੈਂ ਤੈਨੂੰ ਪੈਸੇ ਦੇ ਦੂੰ ਕਢਾ ਕੇ ਜਾ ਕੇ।
ਆ ਜਾ।
ਠੀਕ ਹੈ, ਆ ਜਾ ਆ ਜਾ ਚੱਲ।
ਆ ਲੱਕੜਾਂ ਆਪਣੀਆਂ ਹੀ ਨੇ?
ਆਹੋ ਆਪਣੀਆਂ ਹੀ ਆ, ਕੋਈ ਨਹੀਂ, ਲੈ ਜਾ ਕਰੀ ਚੱਕ ਜਦੋਂ ਮਰਜੀ।
ਇੱਕੋ ਹੀ ਵਾਰੀ ਚ ਛੱਡ ਦੇ ਟਰਾਲੀ ਭਰ ਕੇ ਘਰੇ।
ਉਹ ਕੋਈ ਨਹੀਂ, ਤੈਨੂੰ ਸਿਲੰਡਰ ਭਰਾ ਕੇ ਦੇ ਦੇ। ਕਿਉਂ ਮੈਂ ਤੂੰ ਚ ਮੱਥਾ ਮਾਰੀ, ਤੇਰੀ ਨਿਗਾਹ ਘਟ ਜੂਗੀ ਮੇਰੇ, ਫੇਰ ਮੈਨੂੰ ਆਪਰੇਸ਼ਨ ਕਰਾਉਣਾ ਪਊਗਾ।
ਨਹੀਂ ਘਟਦੀ ਨਿਗਾਹ, ਚੁੱਲ੍ਹੇ ਤੇ ਤਾਂ ਰੋਟੀ ਬਹੁਤ ਸਵਾਦ ਲੱਗਦੀ ਹੈ।
ਨਹਾਉਣਾ ਤਾਂ ਨਹੀਂ ਹੈਗਾ, ਮੋਟਰ ਛੱਡ ਦੇਣਾ।
ਨਹੀਂ, ਬਸ ਘਰੇ ਹੀ ਨਹਾਉਂਗੀ।
ਤੇ ਫੀਸ ਪਾ ਕੇ ਨਹਾ ਲਾਂਗੇ।
ਬਸ ਵੇ।
ਚੱਲ ਬਾਗ ਚੱਲ ਫਿਰ, ਮੈਂ ਆਉਣਾਗਾ, ਕਿਆਰਾ ਦੇਖ ਆਵਾਂ ਮੈਂ।
ਚੰਗਾ।
ਬਣ ਗਿਆ ਕੰਮ। ਚੱਲ।